ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਪ੍ਰੀਤ ਸਿੰਘ, ਪਿੰਡ ਭੰਮੀਪੁਰਾ, ਤਹਿਸੀਲ ਜਗਰਾਂਓ, ਜ਼ਿਲ੍ਹਾ ਲੁਧਿਆਣਾ।
ਜਗਰਾਂਓ ਸ਼ਹਿਰ ਦੇ ਆਸ-ਪਾਸ ਹੀ ਆ ਗਿਆ ਨਾ?
ਹਾਂਜੀ, ਜਗਰਾਂਓ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਅਖਾੜਾ ਆਉਂਦਾ ਵਾ, ਅਖਾੜੇ ਦੇ ਨਾਲ ਹੀ ਭੰਮੀਪੁਰਾ ਜਮਾਂ ਨਜ਼ਦੀਕ।
ਠੀਕ ਹੈ।
ਜੇ ਆ ਠੂਰ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਮਾਣੂਕਾ, ਨਾਲ ਹੀ ਭੰਮੀਪੁਰਾ ਪਿੰਡ ਆ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 98725 28513।
98725 28500।
28513 ਜੀ।
ਅੱਜ ਆਪਾਂ ਦਿਖਾਵਾਂਗੇ ਤਿੰਨ ਨਾਗ ਹਨਾ?
ਹਾਂਜੀ ਹਾਂਜੀ ਬਾਈ।
ਇੱਕ ਦਿਖਾਵਾਂਗੇ ਚੰਨੀ ਹਨਾ?
ਹਾਂ, ਚੰਨੀ ਬਾਈ ਰੱਖਿਆ ਹੋਇਆ ਆਪਣਾ।
ਸੋ ਵੀਰੋ, ਜਰਸੀ ਦਾ ਢੱਠਾ ਰੱਖਿਆ ਵਾ ਤੇ ਮਾਂ ਵੀ ਘਰੇ ਖੜੀ ਆ। ਕ੍ਰਾਸਿੰਗ ਵਾਸਤੇ ਕਿਸੇ ਵੀਰ ਨੇ ਸੀਮਨ ਤੇ ਨਹੀਂ ਜਰਸੀ ਠਹਿਰਦੀ, ਇਹ ਵੀ ਆਪਾਂ ਦਿਖਾਵਾਂਗੇ ਐਂਡ ਤੇ।
ਹਾਂ, ਜਿੰਨੇ ਹੁਣ ਤਾਈਂ ਜਿੰਨਿਆਂ ਦੇ ਆਪਾਂ ਕ੍ਰੋਸ ਕਰਾਈ ਆ, ਪੰਜਾਂ ਦੇ ਕਰਾਈ ਆ, ਪੰਜੇ ਹੀ ਵੱਛੀਆਂ।
ਠੀਕ ਹੈ। ਠੀਕ ਹੈ।
ਹਾਂ, ਬਾਕੀ ਘਰੇ ਸਾਰੀਆਂ ਵੱਛੀਆਂ ਕਰਾਈਆਂ।
ਤੇ ਪਹਿਲਾ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਆ?
ਹਾਂਜੀ ਵੀਰੇ। ਇਹ ਵੀਰੇ ਦੂਜੇ ਸੂਏ ਸੂਈ ਹੋਈ ਆ ਇਹ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ 2.5 ਮਹੀਨੇ ਹੋ ਗਏ।
ਦੁੱਧ ਕਿੰਨਾ ਹੁਣ?
ਦੁੱਧ ਵੈਸੇ ਤਾਂ 22 ਕਿਲੋ ਆ, ਆਪਾਂ 20 ਕਿਲੋ ਹੀ ਕਵਾਂਗੇ, ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਹਨਾ।
ਦੋ ਟਾਈਮ ਦੇ ਮਿਣ ਕੇ ਦੇਵਾਂਗੇ?
ਹਾਂ ਵੀਰੇ, ਤਿੰਨ ਟਾਈਮ ਚੋਵਾਂਗੇ, ਦੁਪਹਿਰੇ ਵੀ ਚੋ ਲੈਂਦੇ ਹੁੰਦੇ ਆਪਾਂ ਇਹਨੂੰ।
ਠੀਕ ਹੈ।
ਹਾਂ, ਤਿੰਨੇ ਟਾਈਮ ਹੀ ਚੋਈ ਜਾਂਦੇ।
ਤਿੰਨ ਟਾਈਮ ਚੋਣੀ ਪੈਂਦੀ ਹੈ?
ਹਾਂਜੀ, ਤਿੰਨ ਟਾਈਮ ਚੋਣੀ।
ਸਵੇਰੇ ਸ਼ਾਮ ਹੱਥ ਨੇ?
ਹਾਂਜੀ ਹਾਂਜੀ ਵੀਰੇ।
ਠੀਕ ਹੈ। ਤੇ ਚੋਣ ਚ ਧਾਰ ਇੱਕ ਨੰਬਰ?
ਹਾਂ, ਮੈਂ ਕਿਹਾ ਜਮਾ ਰੂੰ ਵਰਗੀ ਪੋਲੀ ਆ ਯਾਰ, ਬੰਦਾ ਕਹੂਗਾ ਵੀ ਹਾਂ ਯਾਰ ਇਹ ਤਾਂ।
ਠੀਕ ਹੈ। ਬੱਚਾ ਐਕਸਪਾਇਰ ਆ, ਖੜਦੀ ਵਧੀਆ?
ਹਾਂ, ਬਹੁਤ ਵਧੀਆ ਖੜਦੀ ਆ ਯਾਰ। ਪੈਰ ਪਰਸੋਂ ਚੌਥੀ ਹੋਇਆ ਵਾ ਬੱਚਾ, ਮੈਂ ਬਚਾਈ ਆਇਆ, ਵੈਸੇ ਨਾਲ ਨਹੀਂ ਬੰਨਦਾ ਹੁੰਦਾ ਸੀ, ਮੈਂ ਦੂਰ ਰੱਖਿਆ ਵਾ।
ਠੀਕ ਹੈ। ਠੀਕ ਹੈ।
ਬੱਚਾ ਤਾਂ ਬਚਾਈ ਰੱਖਿਆ, ਕਈ ਵਾਰੀ ਅਗਲਾ ਕਹਿੰਦਾ ਯਾਰ ਸੂਈ ਨੂੰ ਜ਼ਿਆਦਾ ਸਮਾਂ ਹੋ ਗਿਆ ਹਨਾ, ਉਹਦੇ ਕਰਕੇ ਫਿਰ ਮੈਂ ਇੱਥੇ ਇੱਕ ਮੜੱਪਾਂ ਵਾਲੀ ਗੋਲੀ ਨਹੀਂ ਦਿੱਤੀ ਗਈ ਉਹਨੂੰ ਯਾਰ, ਪਰਸੋਂ ਹੋਇਆ।
ਜਾਇਜ਼ ਗੱਲ ਆ ਹਨਾ। ਠੀਕ ਹੈ। ਤੇ ਨਾੜਾਂ ਹੀ ਦੱਸਦੇ ਥੱਲੇ 20 ਕਿਲੋ, ਇੱਕ ਦਾ ਅਗਲਾ ਕਹਿੰਦਾ ਚੱਕ ਕੇ ਕਹਿੰਦਾ ਹਨਾ, ਤੇ ਪਰ ਨਾੜ ਦੱਸਦੀ ਆ 20 ਕਿਲੋ ਵਾਲੀ।
ਹੂੰ।
ਤੇ ਮੁੱਲ ਇਹਦਾ ਕੀ ਰੱਖਣਾ ਫਿਰ ਆਪਾਂ?
ਮੁੱਲ ਬਾਈ 65,000 ਰੁਪਈਆ ਵਾ।
ਮਾਨ ਤਾਂ
ਹਾਂ, ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
60 ਤੋਂ ਅੰਦਰ ਹੋ ਜਾਊਗੀ?
ਹਾਂਜੀ।
60 ਤੋਂ ਅੰਦਰ?
ਹਾਂ ਬਾਈ, ਕੋਈ ਨਾ ਕਰ ਲਾਂਗੇ ਖਿੱਚ ਧੂ ਕੇ।
ਠੀਕ ਹੈ, 60 ਦੇ ਬਣਾਉਣੀ ਹੋ ਜਾਊਗੀ।
ਹਾਂ, 60 ਦੇ ਲਵੇ।
ਧੋਰੀ ਬਾਹਰ ਨੂੰ। ਸੋ 60,000 ਚ ਹੋ ਜਾਊਗੀ। ਤੇ ਨਾੜਾ ਨੂੜਾ ਦੇਖੋ ਗੁੰਦੀ ਪਈ ਆ, 20 ਲੀਟਰ ਦੁੱਧ ਮਿਣ ਕੇ ਦੋ ਟਾਈਮ ਚੋਲੇ ਵੀ ਤੇ ਤਿੰਨ ਟਾਈਮ ਦੁਪਹਿਰੇ ਵੀ ਚੋਣੀ ਪੈਂਦੀ ਹੈਗੀ, ਤੇ ਦੋ ਚੋਲੋ ਜਾਂ ਤਿੰਨ ਚੋਲਿਓ, ਪਰ 20 ਲੀਟਰ ਦੁੱਧ ਸਾਰੇ ਦਿਨ ਦਾ ਹਾਜ਼ਰ ਮਿਲੂਗਾ ਜਮਾਂ।
ਹਾਂ ਹਾਂ, ਪੱਕਾ ਪੱਕਾ।
ਮੁੱਲ 65 60 ਚ ਹੋ ਜਾਊਗੀ ਤੇ ਕ੍ਰਾਸ ਅੰਗ ਦੇ ਵਿੱਚ ਵਹਿੜ ਆ ਗਈ, ਤੇ ਦੁੱਧ ਵੀ ਫਿਰ ਫੈਟ ਵਾਲਾ ਪਾਉਂਦੀ ਹੋ ਜਾਵਾਂ।
ਹਾਂ, ਪੂਰਾ ਪੂਰਾ ਪੰਜ ਫੈਟ ਦੇ ਨੇੜੇ ਲੈ ਜਾਂਦੀ ਹੈ, ਪੰਜ ਤੋਂ ਤਾਂ ਘਟਿਆ ਨਹੀਂ ਕਦੇ।
ਠੀਕ ਹੈ। ਸੋ ਠੀਕ ਹੈ। ਸੋ ਕੱਦ ਕਾਠ ਵਗੈਰਾ ਦੇਖੋ ਤੇ ਵਹਿੜ ਦਾ ਲੇਵਾ ਨਾੜਾਂ ਨਾਲ ਗੁੰਦੀ ਪਈ ਆ, 2.5 ਮਹੀਨੇ ਦਾ ਹੋ ਗਿਆ ਸੂਈ ਨੂੰ, ਕੱਦ ਕਾਠ ਬਹੁਤ ਆ ਤੇ ਕਰਾਸ ਅੰਗ ਦੀ ਵਹਿੜ ਆ, ਥੱਲੇ ਨਾੜਾਂ ਦੋਨੇ ਪਾਸੇ ਡੱਕੀ ਪਈ ਆ ਨਾੜਾਂ ਨਾਲ ਤਾਂ ਜਮਾਂ। ਸੋ ਆਹ ਦੇਖੋ ਸਿਸਟਮ ਬਹੁਤ ਚੰਗਾ ਇਹਦਾ। ਤੇ ਸੂਈ ਸਵਾਈ ਆ, ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ। ਜਿਹੜੇ ਵੀਰ ਕਹਿੰਦੇ ਆ ਨਾ ਠੱਗੀ ਹੋ ਗਈ, 8 ਲੈ ਤਾਂ 10, ਇੱਥੇ ਚੋਵੋ ਤਸੱਲੀ ਕਰੋ ਜਮਾਂ। 2 ਨੰਬਰ ਜਿਹੜੀ ਗੱਭਣ ਝੋਟੀ ਦੇਖੀ ਜਾਂਦੇ ਕਾਲੇ ਰੰਗ ਦੀ ਮੋਹਰਾਂ ਦੀ,
ਹਾਂ ਬਾਈ।
ਪਹਿਲਾ ਸੂੰਦੀ ਆ ਨਾ?
ਹਾਂ, ਇਹ ਪਲੂਣ ਆ ਬਾਈ, ਹਜੇ ਸੂਣਾ ਇਹਨੇ।
ਕਿੰਨਾ ਟਾਈਮ ਬਾਕੀ ਹੈ?
ਇਹਦੇ ਦਿਨ ਵੀਰੇ 20 ਦਿਨ ਬਾਕੀ ਆ ਜੀ।
ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ?
ਨਾ ਨਾ, ਜਮਾ ਹੀ ਨਹੀਂ, ਮੈਂ ਕਿਹਾ ਪੂਰੀ ਘੈਂਟ ਆ ਇਹ। ਪਰ ਜਿੱਥੋਂ ਮੈਂ ਝੋਟੀ ਲਿਆਇਆ ਸੀ, ਜਦੋਂ ਛੋਟੀ ਹੁੰਦੀ ਲਿਆਇਆ ਸੀਗਾ, 10 ਕੁ ਮਹੀਨਿਆਂ ਦੀ ਸੀ ਇਹ ਕੱਟੀ।
ਠੀਕ ਹੈ, ਠੀਕ ਹੈ।
ਉਹਨੇ ਸਿਕੰਦਰ ਦੀ ਧੀ ਕਹਿ ਕੇ ਦਿੱਤੀ ਸੀਗੀ, ਬਾਕੀ ਹੁਣ ਰੱਬ ਜਾਣਦਾ, ਆਪਾਂ ਤਾਂ ਕਹਿ ਨਹੀਂ ਸਕਦੇ।
ਵੀ ਸਿਕੰਦਰ ਆ ਕਿਹੜੇ ਦੀ ਹੈ ਹਨਾ?
ਹਾਂ, ਸਿਕੰਦਰ ਜਾਣੀ ਕਿ ਉਹ ਤੋਂ ਆਪਾਂ ਲਿਆਏ ਸੀ, ਪੂਰੀ ਐਨ ਪੂਰੀ ਘੈਂਟ ਆ ਪਰ।
ਠੀਕ ਹੈ, ਲੇਵੇ ਲੂਵੇ ਸਾਫ ਸੁਥਰੀ ਹੈ ਹਨਾ?
ਪੂਰੀ ਸਾਫ ਸੁਥਰੀ ਆ ਬਾਈ, ਸਿੰਗਾ ਸੁੰਗਾ ਦੀ ਵਧੀਆ ਗੱਲ।
ਕੱਢ ਜੂ 20 ਦਿਨ ਹਜੇ,
ਹਾਂ, 20 ਦਿਨ ਬਾਈ ਕੱਢ ਜਾਣੇ ਆਰਾਮ ਨਾਲ।
ਦੰਦੋ ਹੋ ਗਈ ਉਹ ਦੋ ਦੰਦ ਦਾ।
ਹਾਂ, ਦੰਦੋਂ ਤਾਂ ਉੱਤੇ ਬਾਈ।
ਰੇਟ ਇਹਦਾ ਕੀ ਰਹਿਣਾ?
ਰੇਟ ਬਾਈ 95,000 ਰੁਪਇਆ ਕਰਦੇ ਆ ਇਹਦਾ।
ਮਾਨਤਾਨ ਧੋਰੀ ਵਾਰ ਨੂੰ।
ਹਾਂ, ਮਾਨ ਤਾਨ ਕਰ ਦਾਂਗੇ ਬਾਈ।
ਸੋ ਦੂਜੇ ਨੰਬਰ ਤੇ ਸਿਕੰਦਰ ਦੀ ਧੀ ਦੱਸੀ ਗਈ ਹੈ, ਸੂਣ ਦੇ ਵਿੱਚ 20 ਦਿਨ ਬਾਕੀ ਆ। ਅੰਦਾਜ਼ਾ ਲਾ ਸਕੇ ਜੇ ਮੰਨ ਕੇ ਜਿਹੜਾ ਸਿਕੰਦਰ ਦੀ ਨਿਕਲਦੀ ਆ ਵੀ ਫਿਰ 10 ਤੋਂ ਪਾਰ ਵਾਲੇ ਤੇ ਹੈਗੀ ਹੋਈ ਹੈ ਫਿਰ ਹਨਾ?
ਹਾਂ, ਆਰਾਮ ਨਾਲ ਬਾਈ, ਆਰਾਮ ਨਾਲ।
ਠੀਕ ਹੈ, 11 12 ਵੀ ਪਾ ਸਕਦੀ ਆ।
ਹਾਂ, ਆਪਾਂ ਜਿੱਤ ਵਾਲੋਂ ਲਿਆਂਦੀ ਸੀ, ਆਪਣੇ ਰਿਸ਼ਤੇਦਾਰੀ ਆ ਉੱਥੇ।
ਠੀਕ ਹੈ, ਸਿੰਘ ਦੇ ਇੱਕ ਦਾ ਪੋਪਲਾ ਲੱਥਾ ਵਾ ਹਨਾ,
ਹਾਂ, ਨਹੀਂ, ਉਹ ਵੱਢਣਾ ਪੈ ਗਿਆ ਜੀ ਯਾਰ, ਫਸ ਗਏ ਸੀ ਸਿੰਘ ਇਹਨਾਂ ਦੇ ਹਾਂ, ਖੁੰਡੇ ਜ਼ਿਆਦੇ ਸੀਗੇ ਆਹ ਦੇ ਆ ਪੂਰਾ ਵਾ ਸਿੰਘ ਆ ਦੇ ਉੱਧਰਲਾ ਵੱਢਣਾ ਪੈ ਗਿਆ ਸਾਨੂੰ।
ਕੁੰਡੇ ਜ਼ਿਆਦੇ ਸਿੰਘ ਹਨਾ। ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਬਾਕੀ ਪਤਲੀ ਚਮੜੀ ਦੇ ਵਿੱਚ ਆ, ਦੁੱਧ ਵਾਲੀ ਚੰਗੀ ਝੋਟੀ ਨਿਕਲਣੀ ਆ।
ਚੱਲ।
ਪਲੂਣ ਪਹਿਲਾ ਸੂਆ ਸੂਣ ਦੇ ਵਿੱਚ 20 ਦਿਨ ਬਾਕੀ। ਸਿੰਘ ਮੂੰਹ ਮੱਥੇ ਦੀ ਸਾਫ ਆ ਜਾਵਾਂ, ਸਿੰਘ ਥੋੜਾ ਜਿਹਾ ਇੱਕ ਵੱਢਿਆ ਵਾ ਪਰ ਬੱਚੇ ਚੰਗੇ ਪੈਦਾ ਕਰੂਗੀ, ਸਿੰਘ ਗੋਲ ਵਾਲੇ ਜਾਵਾਂ। ਤੇ ਥਣਾ 'ਚ ਬਿੱਥੀ ਦੇਖੋ। ਕੀਮਤ 95,000 ਆ ਅੱਜ ਦਾ ਭਾਅ ਇਹਦਾ, ਗੁੰਜਾਇਸ਼ ਮੌਕੇ ਤੇ ਹੋ ਜੂਗੀ।
ਹਾਂ, ਫੋਨ ਤੇ ਗੱਲ ਹੋਰ ਹੋਊਗੀ ਜੇ ਨਾ ਮਤਲਬ ਪਾਣੀ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਨੇੜ ਤੋਂ, ਚਾਰੇ ਥਾਂ ਨਿਖੜਨੇ। ਅੱਗੇ ਤੀਜੇ ਨੰਬਰ ਤੇ ਖੜੀ ਆ ਬੂਰੀ ਝੋਟੀ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜੇ ਸੂਏ ਸੂਣਾ ਵਾ, ਪਲੂਣ ਆਪਣੇ ਕੋਲੇ ਹੀ ਸੀਗੇ ਪਹਿਲਾਂ ਵੀ।
ਠੀਕ ਆ, ਕੱਟਾ ਇਸੇ ਦਾ ਹੀ ਹੈ,
ਹਾਂ, ਘਟਾਏ ਦਾ ਹੀ ਆ। ਇਹਨੇ ਪਲੂਣ ਨੇ 12 ਲੀਟਰ ਦਿੱਤਾ ਦੁੱਧ ਨਾਲ ਆਪਾਂ ਨੂੰ, ਯਾਨੀ ਚਵਾਈ ਚਵੂਈ ਫੁੱਲ ਵਧੀਆ ਵਾ।
12 ਲੀਟਰ। ਕਿੰਨਾ ਟਾਈਮ ਲੈਂਦੀ ਆ ਹੁਣ?
ਇਹ 9 ਮਹੀਨੇ ਲੱਗਣ ਚ 10 ਕੁ ਦਿਨ ਬਾਕੀ ਆ ਨੌਵੇਂ ਦੇ।
ਠੀਕ ਆ, ਲੈਂਦੇ ਡੇਢ ਕੁ ਮਹੀਨਾ ਲੈਂਦੇ, ਸਵਾ ਡੇਢ ਮਹੀਨਾ।
ਹਾਂ, ਡੇਢ ਮਹੀਨਾ ਲੈ ਜਾਣਾ ਨੇ, ਡੇਢ ਕੁ ਮਹੀਨਾ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹੂ ਅੱਜ ਦਾ?
ਇਹਦਾ ਅੱਜ ਦੀ ਘੜੀ ਬਾਈ 85,000 ਰੁਪਇਆ।
ਮਾਨਤਾਨ।
ਹਾਂ, ਮਾਨ ਤਾਨ ਕਰ ਦਾਂਗੇ ਜੇ ਮਤਲਬ ਕੋਈ ਗਾਂਹ ਫੋਨ ਦੇ ਨੇੜੇ ਜਾਂਦੀ ਫਿਰ ਰੇਟ ਹੋਰ ਹੋਊਗਾ ਹਨਾ।
ਥਾਣ ਓਕੇ ਆ ਜਮਾ? ਥਾਣ ਓਕੇ ਆ ਜਮਾ?
ਹਾਂ, ਥਣ ਮੈਂ ਕਿਹਾ ਜਮਾ ਓਕੇ ਆ, ਗੱਲਬਾਤ ਪੂਰੀ ਆ, ਸਿੰਗਾ ਸੁੰਗਾ ਦੀ ਵਧੀਆ।
ਠੀਕ ਹੈ, ਤੇ ਟੀਕਾ ਕਿਹੜਾ ਲੱਗਿਆ ਵਾ ਇਹਦੇ ਕੀ?
ਹਾਂ, ਟੀਕਾ HLDB ਦਾ ਆ ਵੀਰੇ।
ਮੋਹਰਾ ਦਾ ਲੱਗਿਆ ਵਾ, ਨੀਲੀ ਦਾ ਵੀ।
ਹਾਂ, ਮੋਨੇ ਨੀਲੀ ਰਾਵੀ ਦਾ, ਨੀਲੀ ਆ ਵੀ ਨੀਲੀ ਦਾ ਹੀ ਸੀਗਾ HLDB ਦਾ ਇਹ, ਪਰ ਰੰਗ ਆਪਦੀ ਮਾਂ ਤੇ ਲੈ ਗਿਆ, ਨੀਲੀ ਰਾਵੀ ਚ ਲਵਾਇਆ ਸੀਗਾ ਆਪਾਂ, ਸਰਕਾਰੀ ਸੀਮਨ ਸੀਗਾ ਆਪਣੇ ਇੱਥੇ ਹਸਪੀਟਲ ਵਾਲਿਆਂ ਨੇ।
ਠੀਕ ਹੈ, ਠੀਕ ਹੈ, 85 ਚੋਂ ਗੁੰਜਾਇਸ਼ ਹੋ ਜਾਊਗੀ।
ਹਾਂ, ਗੁੰਜਾਇਸ਼ ਕਰ ਦਾਂਗੇ ਭਰਾ, ਕੋਈ ਚੱਕਰ ਨਹੀਂ।
ਠੀਕ ਹੈ, ਤੋਰ ਦੀ ਮਾੜਾ ਜਿਹਾ।
ਤੇ ਪਲੂਨ ਨੇ 12 ਲੀਟਰ ਦਿੱਤਾ ਇਹਨੂੰ ਦੁੱਧ
ਸੋ ਤੀਜੇ ਨੰਬਰ ਤੇ ਬੂਰੀ ਝੋਟੀ ਦਿਖਾਉਂਦੇ ਪਏ ਆ ਤੇ ਮਹੀਨਾ ਸਵਾ ਮਹੀਨਾ ਬਾਕੀ ਹੋਇਆ, ਡੇਢ ਮਹੀਨੇ ਲਗਭਗ ਇਹਦਾ। ਤੇ ਰਾਜੀ ਪਿੱਠ ਪੁੜ ਦੀ ਬਣਤਰ ਗੋਲ ਆ ਜਮਾਂ ਸਮੀ ਬਲੀ ਵੀ। ਤੇ 85,000 ਇਹਦੀ ਅੱਜ ਦੀ ਕੀਮਤ ਆ, ਮਾਨਤਾਨ ਮੌਕੇ ਤੇ ਹੋ ਜੂ। ਸਿੰਘ ਮੂੰਹ ਮੱਥਾ ਦੇਖੋ, ਸੋਹਣਾ ਸਿੰਘ ਆ ਜਮਾਂ, ਕੁੰਡਾ ਮੁੜਿਆ ਵਾ ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ ਤੇ ਝੋਲੀ ਝਾਲੀ ਚੰਗੀ ਆ। 12 ਲੀਟਰ ਵੀਰ ਦੱਸਦੇ ਆ ਪਲੂਣ ਦਾ ਦੁੱਧ ਦਿੱਤਾ ਹੋਇਆ। ਦੂਜਾ ਸੂਆ ਸੂਣ ਨੂੰ ਟਾਈਮ ਇਹਦਾ ਹਜੇ ਬਾਕੀ ਪਿਆ ਹੈਗਾ।
ਜਿਹੜਾ।
ਤੇ ਅੱਗੇ ਆਪਾਂ ਕੱਟਾ ਦੇਖੇ ਨੇ ਇਸੇ ਮਹਿ ਦਾ ਹਨਾ, ਪਿਛਲੇ ਸੂਏ ਦਾ ਹਨਾ।
ਹਾਂਜੀ, ਇਹਦਾ ਹੀ ਆ ਵੀਰੇ ਇਹ। ਹਾਂਜੀ ਹਾਂਜੀ, ਪਿਛਲੇ ਦਾ।
ਠੀਕ ਹੈ, ਇਹਦਾ ਕੋਈ ਕਿਹੜੇ ਸਾਹਣ ਦਾ ਇਹ?
ਇਹ ਸਾਣ ਵੀਰੇ HLDB ਦਾ ਨਾਭੇ ਵਾਲਾ ਸੀਮਨ ਆ ਜਿਹੜਾ ਉਹ ਸਰਕਾਰੀ, ਤੇ ਵੈਸੇ ਮੇਰੇ ਕੋਲ ਸਟਾਕ ਪਿਆ ਹੋਊਗਾ, ਦੇਖ ਲਾਂਗੇ, ਲੱਭ ਲਾਂਗੇ ਉਹ।
ਠੀਕ ਹੈ, ਇਹ ਆਪਾਂ ਕਿੰਨੇ ਦੇ ਦਾਂਗੇ?
ਇਹ ਵੀਰੇ 12,000 ਰੁਪਏ ਦਾ ਦੇ ਦਾਂਗੇ।
ਠੀਕ ਹੈ, ਮੰਨ ਲਾ ਵਧੀਆ ਵੀ ਸੋਹਣਾ ਸਾਹਣ ਬਣ ਜੂਗਾ ਹਨਾ ਪੂਰਾ।
ਹਾਂ, ਬਣ ਜੂਗਾ। ਆਪਾਂ ਵੀਰੇ ਦੇਣਾ ਉਹਨੂੰ ਜਿਹੜਾ ਯਾਰ ਘਰੇ ਲੈ ਕੇ ਜਾਵੇ ਹਨਾ।
ਠੀਕ ਹੈ,
ਐਂ ਤਾਂ ਕੱਟਿਆਂ ਵਾਲੇ ਮੰਗਦੇ ਸੀ ਇੱਥੇ, ਪਰ ਦੇਣ ਨੂੰ ਜੀ ਨਹੀਂ ਕਰਦਾ ਉਵੇਂ ਕਿ ਨਹੀਂ।
ਵੀ ਝੋਟੀ ਚੰਗੀ ਪਿਓਰ ਬੂਰਾ ਹਨਾ, ਪੂਰਾ ਸਾਹਣ ਤਿਆਰ ਹੋਈ।
ਹਾਂ, ਪਿਓਰ ਬੂਰਾ ਵਾ।
ਮਾੜੇ ਕਰੀ ਪਿੱਠ ਪੁੜੇ ਬੰਤ ਦਿਖਾ ਦਈਏ ਤੁਹਾਨੂੰ।
ਹਾਂ, ਜਿਹੜਾ ਚੰਗਾ ਘਰੇ ਲੈ ਕੇ ਜਾਵੇ ਉਹਦਾ ਹੀ ਆ।
ਠੀਕ ਹੈ,
ਵਧੀਆ ਟੈਸਟੀਕਲ ਵਾਲਾ ਪੂਰੇ ਲੈ।
ਕਟਾ ਦੇਖੋ ਪੂਰਾ ਸਾਫ ਸੁਥਰਾ ਸਮਿਆ ਪੜਿਆ ਵਾ ਹਨਾ,
ਆਹ ਬੋਲੋ ਬੋਲੋ। ਹਾਂ ਹਾਂ, ਪੂਰਾ ਬਈ।
ਮਤਲਬ ਸੋਹਣਾ ਸਾਹਣ ਤਿਆਰ ਹੋਣ ਵਾਲਾ ਮੌਕੇ ਤੇ।
ਹਾਂ, ਪੂਰਾ ਜਿਹੜਾ ਚੰਗਾ ਘਰੇ ਲੈ ਜਾਵੇ ਬੰਦਾ।
ਠੀਕ ਹੈ,
ਵੇਚਣ ਦਾ ਯਾਰ ਜੀ ਨਹੀਂ ਕਰਦਾ ਹੁਣ, ਹੈ ਨਹੀਂ ਬੰਦਾ, ਤੈਨੂੰ ਪਤਾ ਹੀ ਹੈ ਇੱਥੇ ਹੁਣ ਕੰਮ ਕੁੰਮਾਂ ਦਾ ਸਾਹਮਣੇ ਔਖਾ ਵਾ।
ਸਾਂਭੀ ਨਹੀਂ ਅੱਗੇ ਚੰਨੀ ਦਿਖਾਈ ਇਧਰ ਆ ਜਾ ਆਪਾਂ। ਤੇ ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਜਰਸੀ ਦਾ ਸਾਹਣ ਹਨਾ।
ਹਾਂਜੀ, 10 10 33 74 ਦਾ ਕਰਨਾਲ ਵਾਲਾ ਸੀਮਨ ਹੈ।
10 33 74 ਦਾ ਆਪਾ। ਕਿੰਨੀ ਉਮਰ ਦਾ ਹੋ ਗਿਆ ਇਹ?
ਇਹ ਵੀਰੇ 2.5 ਸਾਲ ਦਾ ਹੋ ਗਿਆ।
ਦੰਦਾ ਦੋ ਦੰਦ ਹੋ ਗਿਆ।
ਹਾਂ, ਦੋ ਦੰਦ ਕ੍ਰਾਸ ਕਰ ਗਿਆ।
ਅੱਛਾ, ਮਾਂ ਇਹਦੀ ਆ ਖੜੀ ਆ ਹਨਾ।
ਹਾਂ, ਮਾਂ ਇਹਦੀ ਆਹ ਖੜੀ ਆ ਇਹ ਯਾਰ।
ਠੀਕ ਹੈ, ਜਰਸੀ ਸਿੰਘ ਵਾਲੀ।
ਹਾਂ, ਜਰਸੀ ਸਿੰਘਾਂ ਵਾਲੀ।
ਕਿੰਨਾ ਕੁ ਦੁੱਧ ਦਿੱਤਾ ਬੈੜ ਨੇ
ਇਹਨੇ 23 ਕਿਲੋ ਦਿੱਤਾ ਆਪਾਂ ਨੂੰ ਪੂਰਾ।
ਪਲੂਨ ਨੇ?
ਹਾਂ, ਪਲੂਨ ਨੇ ਪੂਰਾ।
ਤੇ ਫਿਰ ਪਹਿਲੀ ਵਾਰ ਫਿਰ ਤਾਂਹੀਓ ਫਿਰ ਆਪਾਂ ਟੱਠਾ ਪਾ ਲਿਆ ਹੈ।
ਹਾਂ, ਭੱਠਾ ਪਾ ਲਿਆ ਆ ਨਾ। ਵਧੀਆ ਸਿਲੈਕਸ਼ਨ ਦਾ ਸੀਮਨ ਲਵਾਇਆ ਸੀਗਾ ਆਪਾਂ ਕਹਿ ਕੇ ਡਾਕਟਰ ਨੂੰ ਵੀ ਪੂਰਾ ਲਵਾਇਆ ਤਾਂ ਸੀ ਕਿ ਬੱਚੀ ਆ ਜਾਵੇ, ਪਰ ਚਲੋ ਜੋ ਮਹਾਰਾਜ ਨੂੰ ਮਨਜ਼ੂਰ ਆ ਹਨਾ, ਕੰਮ ਤਾਂ ਉਹੀ ਹੋਣਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ,
ਚਲੇ ਬੱਚਾ ਆ ਗਿਆ, ਫਿਰ ਇਹਨੂੰ ਆਪਾਂ ਘਰੇ ਹੀ ਰੱਖ ਲਿਆ। ਹੁਣ ਤਾਂ ਇਹਨੂੰ ਆਪਾਂ 6 ਕ੍ਰੋਸ ਕਰਾ ਲਈਆਂ।
ਠੀਕ ਹੈ। ਹੁਣ ਬਹਿਣਾ ਠੀਕ ਹੈ,
ਹਾਂ, ਤੇ ਛੇਵੀਂ ਦਾ ਹਜੇ ਕੋਈ ਰਿਜ਼ਲਟ ਨਹੀਂ, ਪੰਜ ਜਣੀ ਕੀ ਬੱਚੀਆਂ ਵਾ।
ਮੰਨ ਲਾ ਪੰਜ ਬੱਚੀਆਂ ਸੂਪੀਆਂ, ਸਾਲ ਸਵਾ ਸਾਲ ਦਾ ਕ੍ਰੋਸਿੰਗ ਦੇਣ ਲੱਗ ਗਿਆ ਸੀਗਾ।
ਹਾਂ, ਪੰਜ। ਹਾਂ, ਕ੍ਰੋਸਿੰਗ ਦੇਣ ਲੱਗ ਗਿਆ ਸੀਗਾ ਇਹ।
ਤੇ ਹੁਣ ਕਿਸ ਵੀਰ ਨੇ ਮਤਲਬ ਬੈਡ ਕ੍ਰਾਸ ਕਰਾਉਣੀ ਹੋਵੇ,
ਹਾਂ ਭਾਈ, ਕਰਾ ਸਕਦਾ, 500 ਰੁਪਇਆ ਫੀਸ ਆਪਣੀ।
500 ਰੁਪਏ ਫੀਸ ਆ, ਜਦੋਂ ਮਰਜ਼ੀ ਬੰਦਾ ਆਵੇ।
ਹਾਂ, 500, ਜਦੋਂ ਮਰਜ਼ੀ ਆ ਜਾਵੇ। ਮੈਂ ਕਿਹਾ ਯਾਰ ਜੇ ਬਈ ਇਹ ਵੀ ਗੱਲ ਆ, ਜੇ ਨਾ ਵੀ ਰਹੂਗੀ ਆਪਾਂ ਉਸੇ ਪੈਸਿਆਂ 'ਚ ਹੀ ਦੁਬਾਰੇ ਕਰ ਦਾਂਗੇ ਯਾਰ।
ਠੀਕ ਹੈ,
ਹੋਰ ਦੱਸ।
ਜਾਇਜ਼ ਗੱਲ ਆ, ਕਿਉਂਕਿ ਦੂਰੋਂ ਬੰਦਾ ਆ ਜਾਂਦਾ ਕੀ ਫਿਰ।
ਹਾਂ, ਜਿੱਥੋਂ ਮਰਜ਼ੀ ਆ ਜਾਵੇ ਯਾਰ। ਆਪਣੇ ਕੋਲ ਵਿੰਜਲ ਤੋਂ ਵੀ ਆਏ ਸੀ ਬਾਈ, ਪਹਿਲੀ ਵਾਰੀ ਹੋ ਗਈ ਸੀਗੀ ਮਿਸ, ਕਿਉਂਕਿ ਉਹ ਹੋ ਗਈ ਅੰਦਰ ਪ੍ਰੋਬਲਮ ਬੱਚੀ ਦੇ, HF ਦੀ ਸੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਦੁਬਾਰੇ ਫੇਰ ਆਇਆ, ਆਪਾਂ ਬਾਈ ਨੂੰ ਉਸੇ ਪੈਸਿਆਂ 'ਚ ਇਹਨੂੰ ਕ੍ਰਾਸ ਕਰਾ ਕੇ।
ਤੇ ਫਿਰ ਇਹ ਟੀਕੇ ਤਾਂ ਨਹੀਂ ਤਿਆਰ ਕਰਾਉਣੇ ਇਹਦੇ ਆਪਾਂ?
ਨਹੀਂ, ਇਹ ਵੀ ਆਪਾਂ ਕਰਾਵਾਂਗੇ ਬਾਈ, ਬਸ ਥੋੜਾ ਟਾਈਮ ਹੀ ਆ।
ਠੀਕ ਹੈ,
ਹੁਣ ਡਾਕਟਰ ਨਾਲ ਹੋਈ ਸੀ ਗੱਲ, ਉਹ ਕਹਿੰਦੇ ਆਪਾਂ ਪ੍ਰਾਈਵੇਟ ਹੀ ਕਰਾਵਾਂਗੇ ਇਹਦਾ ਸੀਮਨ ਤਿਆਰ।
ਠੀਕ ਹੈ। ਸੋ ਵੀਰੋ ਜਰਸੀ ਦਾ ਬਹੁਤ ਟ੍ਰੈਂਡ ਬਣਿਆ ਵਾ। ਕਈ ਵਾਰ ਮੰਨ ਕੇ ਚਲੋ ਸੀਮਤ ਨਹੀਂ ਠਹਿਰਦੀਆਂ, ਉਹਨਾਂ ਪੈ HF ਜਾਂ ਹੋਰ ਸਾਹਣ ਤੋਂ ਬੰਦੇ ਕ੍ਰਾਸ ਕਰਾ ਲੈਂਦੇ ਤਾਂ ਉਹਦੀ ਸੂਣ 'ਚ ਦਿੱਕਤ ਆਉਂਦੀ ਹੈ, ਫਿਰ ਉਹ ਬੱਚਾ ਹੈਵੀ ਹੋ ਜਾਂਦਾ ਹਨਾ ਫਿਰ।
ਹਾਂ ਹਾਂ
ਸੋ ਇਹ ਜਰਸੀ ਤੋਂ ਮੈਟ ਹੋ ਗਈ ਜਦੋਂ
ਹਾਂ, ਇਹਦੀ ਬਾਕੀ ਆਏ ਆ, ਇਹਦੇ ਜਿਹੜਾ ਸੀਮਨ ਆ ਇਹਦੀ ਰਹਿਣ ਦੇ ਜ਼ਿਆਦਾ ਚਾਂਸ ਹੁੰਦੇ ਆ।
ਹਾਂ ਸੀਮਨ ਨਾਲ ਜ਼ਿਆਦਾ ਆ ਗਿਆ।
ਹਾਂ, ਡਾਕਟਰ ਵੀ ਦੱਸਦੇ ਆਮ, ਆਪਾਂ ਨੂੰ ਪਤਾ ਹੀ ਆ ਹਰੇਕ ਨੂੰ, ਤੇ ਇਹਦੇ ਜ਼ਿਆਦਾ ਚਾਂਸ ਆ।
ਠੀਕ ਹੈ। ਸੋ ਸਾਫ ਸੁਥਰੇ ਟੈਸਟੀਕਲਾਂ ਦਾ।
ਜਿੰਨੀ ਵੀ ਕੋਈ ਗਾਂ ਗੂੰ ਖਰਾਬ ਹੁੰਦੀ ਹੈ, ਬਹੁਤੇ ਆਪਣੇ ਕੋਲ ਲਿਆਉਂਦੇ ਕਿ ਰਹਿੰਦੇ ਨਹੀਂਗੇ।
ਠੀਕ ਹੈ,
ਐਵੇਂ ਕਿ ਬਾਬੇ ਦੀ ਮਿਹਰ ਨਾਲ ਹੁਣ ਤਾਂ ਪਹਿਲੀ ਵਾਰੀ 'ਚ ਹੀ ਰਹੀਆਂ ਜਿੰਨੀਆਂ ਆਪਾਂ ਪੰਜ ਲਵਾਈਆਂ।
ਠੀਕ ਹੈ, ਠੀਕ ਹੈ,
ਉਹ ਵੀ ਆਪਣੇ ਇਹ ਤੋਂ ਹੀ ਕ੍ਰਾਸ ਆ। ਇੱਕ ਉਹ ਬੱਚੀ ਆ, ਉਹ ਗਾਂ ਆਪਾਂ ਸੇਲ ਕਰਾਂਗੇ।
ਠੀਕ ਹੈ।
ਇੱਕ ਇਹਦੀ ਬੱਚੀ ਆ ਵਾ ਤੇ ਆ ਸਾਹਮਣੇ ਹੀ ਆ ਇਹਦੀ ਬੱਚੀ ਆ, ਇਹਦੀ ਆ।
ਬੱਚੀ ਹੈ।
ਹਾਂ, ਉਹ ਇਹਦੀ ਮਾਂ ਵਾ ਬੱਚੀ ਦੀ।
ਠੀਕ ਹੈ, ਕ੍ਰਾਸ ਤੋਂ ਵੀ ਜਰਸੀ ਲੈ ਆਉਂਦਾ ਕੁਛ ਨਾ ਕੁਛ।
ਹਾਂ ਹਾਂ, ਤੇ ਆ ਇਹ ਜਮਾਂ ਹੀ ਆ ਦੇ ਕੰਨ ਦੇਖ ਜਮਾ ਨਿੱਕੇ ਨਿੱਕੇ ਇਹਦੇ ਤੇ ਕੰਨ ਆ ਗਏ।
ਇਹ ਤਿਆਰ ਹੋਊ ਜਰਸੀ ਕ੍ਰਾਸ ਹਨਾ।
ਹਾਂ, ਬਿਲਕੁਲ ਕੰਨ ਜਮਾ ਨਿੱਕੇ ਨਿੱਕੇ। ਇਹਦੀ ਮਾਂ ਹੋ ਖੜੀ ਆ ਇਹ ਬੱਚੀ ਦੀ।
ਠੀਕ ਹੈ, ਜੈ ਜੀ। ਠੀਕ ਹੈ, ਤੇ ਇਸੇ ਮਾਂ ਦਾ ਬੱਚਾ ਆ ਗਿਆ ਹਨਾ।
ਹਾਂ ਹਾਂ, ਇਹਦਾ ਬੱਚਾ ਵਾ ਇਹ।
ਨੰਬਰ ਬੋਲ ਜੀ ਆਪਣਾ।
ਨੰਬਰ 98725 28513।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ।